ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਅੱਜ ਬਾਬਾ ਨਾਮਦੇਵ ਜੀ ਦੇ। ਨਾਮਦੇਵ ਜੀ ਜਿਹਦਾ ਹਗੋਲੀ ਨਰਸੀ ਵੀ ਕਹਿ ਦਿੰਦੇ ਨੇ, ਉਹ ਵੀ ਇੱਥੋਂ 100 ਕਿਲੋਮੀਟਰ ਦੂਰ ਆ ਹਜ਼ੂਰ ਸਾਹਿਬ ਤੋਂ। ਤੇ ਸਾਰੀ ਸੰਗਤ ਚੱਲੀ ਹੈ ਤੇ ਆਪਾਂ ਗੱਡੀ ਦੇ ਵਿੱਚ ਬੈਠੇ ਆਂਗੇ। ਸੰਗਤ ਚਾਲੇ ਪਾ ਰਹੀ ਹੈ, ਦੇਖੋ ਜੀ ਚਾਲੇ ਪਾ, ਕਿੰਨੀ ਸੋਹਣੀ ਹਰਿਆਲੀ ਆ। ਸਾਈਡਾਂ ਦੇ ਉੱਪਰ ਫੁੱਲ ਬੜੇ ਸੋਹਣੇ ਲੱਗੇ ਤੇ ਪਰ ਮੈਂ ਵੀ ਇਹ ਫਿਰ ਫੁੱਲਾਂ ਦੇ ਸੀਨ ਜ਼ਰੂਰ ਲਏ ਕਿ ਸਾਡੇ ਵੀ ਇਦਾਂ ਦੇ ਫੁੱਲ ਹੁੰਦੇ ਨੇ, ਪਰ ਸਾਡੇ ਰੱਖਦੇ ਨਹੀਂ, ਪਤਾ ਨਹੀਂ ਕੀ ਬਿਮਾਰੀ ਹੁੰਦੀ ਹੈ, ਕੱਟ ਦਿੰਦੇ ਨੇ। ਜਾਂਦੇ ਨੇ। ਤੁਹਾਨੂੰ ਰਸਤੇ ਦੇ ਵਿੱਚ ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਦਿਖਾਵਾਂਗੇ। ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਬਸਮਤ ਨਗਰ, ਜਿੱਥੇ ਦਮਦਮਾ ਸਾਹਿਬ ਹੈ। ਇੱਥੇ ਬਾਹਰੋਂ ਪ੍ਰਸ਼ਾਦ ਲਿਆ, ਗੁਰਦੁਆਰਾ ਸਾਹਿਬ ਪੈਂਦਾ ਰਸਤੇ ਵਿੱਚ ਜਾਂਦਿਆਂ ਨੂੰ, ਤੇ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਪੈਂਦਾ। ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ, ਦਰਸ਼ਨ ਕੀਤੇ, ਥੱਲੇ ਪ੍ਰਸ਼ਾਦ ਲੈ ਲਿਆ, ਛੋਲੇ ਔਰ ਮਿਸਰੀ ਲਈ ਹੈ, ਕਿਉਂਕਿ ਛੋਲੇ ਕਾਲੇ, ਇੱਥੇ ਕਾਲੇ ਛੋਲਿਆਂ ਦਾ ਥੱਲੇ ਲੰਗਰ ਦਿੱਤਾ ਜਾਂਦਾ ਉਹਨੇ। ਆਪਾਂ ਨੇ ਇੱਥੇ ਜੁੱਤੀਆਂ ਉਤਾਰੀਆਂ ਤੇ ਆਪਾਂ ਹੋ ਚੱਲੇ ਦਰਬਾਰ ਸਾਹਿਬ ਨੂੰ, ਕਿਉਂਕਿ ਦਰਬਾਰ ਸਾਹਿਬ ਨੂੰ ਬੜਾ ਚੰਗਾ, ਬੜਾ ਆਨੰਦਮਈ ਆ ਦਰਬਾਰ ਸਾਹਿਬ। ਉੱਪਰ ਆ ਕਾਫੀ ਪੌੜੀਆਂ ਚੜ੍ਹਨਾ ਪੈਂਦਾ, ਪਰ ਆਪਾਂ ਇੱਥੇ ਜ਼ਰੂਰ, ਚਾਹੇ ਆਪਣਾ ਕਿੰਨੀ ਵੀ ਤਕਲੀਫ ਹੋਵੇ ਤੇ ਆਪਾਂ ਚੜ੍ਹਦੇ ਹਾਂ, ਪਰਮਾਤਮਾ ਆਪਾਂ ਨੂੰ ਆਪਣਾ ਓਟ ਆਸਰਾ ਦਿੰਦਾ। ਸੰਗਤ ਸੱਚੇ ਦਿਲੋਂ ਜਾਂਦੀ ਹੈ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀ ਹੈ। ਕਿਸੇ ਵੀ ਗੁਰਦੁਆਰਾ ਸਾਹਿਬ 'ਚ ਜਾਓ ਤਾਂ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਤੇ ਆਪਾਂ ਆ ਗਏ ਹਾਂ ਹੁਣ ਉੱਪਰ, ਉੱਪਰ ਦਰਬਾਰ ਸਾਹਿਬ ਦੇ ਵਿੱਚ। ਦਰਬਾਰ ਸਾਹਿਬ ਦਾ ਹਾਲ ਇੱਥੇ ਵੀ ਕਾਫੀ ਵੱਡਾ ਵਾ ਤੇ ਮੈਂ ਤੁਹਾਨੂੰ ਇੱਥੇ ਇਤਿਹਾਸ ਦਿਖਾਈ ਦਿੰਦੀ ਹਾਂ ਤੇ ਤੁਸੀਂ ਇਤਿਹਾਸ ਪੜ੍ਹ ਲਿਓ। ਮੈਂ ਥੋੜ੍ਹੇ ਜਿਹੇ ਸੈਕਿੰਡ ਦੇ ਉੱਪਰ ਟਿਕਾ ਕੇ ਵੀਡੀਓ ਰੱਖਾਂਗੀ, ਕਿਉਂਕਿ ਤੁਸੀਂ ਇਤਿਹਾਸ ਚੰਗੀ ਤਰ੍ਹਾਂ ਪੜ੍ਹ ਲਵੋਗੇ। ਇਹ ਨਹੀਂ ਕਹੋਗੇ ਸਾਨੂੰ ਇਤਿਹਾਸ ਦਾ ਪਤਾ ਨਹੀਂ ਲੱਗਿਆ, ਇਸ ਲਈ ਰੱਖੀ ਹੈ। ਤੇ ਅੰਦਰ ਗੁਰੂ ਜੀ ਕੀ ਗੋਲਕ ਤੇ ਇਹ ਦਰਬਾਰ ਸਾਹਿਬ ਜੀ। ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਰਹੇ ਹਾਂਗੇ ਤੇ ਤੁਹਾਨੂੰ ਪਰਿਕਰਮਾ ਮੈਂ ਜ਼ਰੂਰ ਕਰਾਵਾਂਗੀ। ਇੱਧਰੋਂ ਗ੍ਰੰਥੀ ਸਿੰਘ ਬੈਠੇ ਨੇ, ਗ੍ਰੰਥ ਸਾਹਿਬ ਨਹੀਂ, ਭਾਈ ਸਾਹਿਬ ਬੈਠੇ ਜੋ ਦੇਗ ਦਿੰਦੇ ਨੇ, ਤੇ ਜੇ ਆਪਾਂ ਭੇਟਾ ਦਿੰਦੇ ਹਾਂ ਇੱਥੇ, ਉਹ ਵੀ ਇਹ ਲਿਖਦੇ ਨੇ। ਇੱਥੇ ਦੇਖੋ ਫੋਟੋ ਲੱਗਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਅੱਛਾ ਲੱਗਦਾ ਵਾ, ਆਪਾਂ ਦਰਸ਼ਨ ਕਰਦੇ ਹਾਂ, ਮਨ ਨੂੰ ਸ਼ਾਂਤੀ ਮਿਲਦੀ ਹੈ। ਉਹੀ ਸੰਗਤ ਸਾਨੂੰ ਮਿਲ ਰਹੀ ਹੈ, ਕਦੀ ਅਸੀਂ ਉਸ ਸੰਗਤ ਤੋਂ ਅੱਗੇ ਤੇ ਕਦੀ ਇਹ ਸੰਗਤ ਆਪਣੇ ਤੋਂ ਅੱਗੇ ਹੋ ਜਾਂਦੀ ਹੈ। ਇਹ ਮੇਰੇ ਨਾਲ ਦੀ ਬੀਬੀ ਭੈਣ ਬੈਠੀ ਹੈ ਤੇ ਇੱਧਰ ਵੀ ਸਾਡੇ ਨਾਲ ਦੇ ਹੀ ਸਾਰੇ ਬੈਠੇ ਨੇ। ਇਹ ਬੈਠ ਕੇ ਤੇ ਇੱਧਰ ਕੀਰਤਨ ਹੋ ਰਿਹਾ। ਕੀਰਤਨ ਬੜਾ ਸੋਹਣਾ ਆਨੰਦਮਈ ਕੀਰਤਨ ਹੁੰਦਾ, ਬੜਾ ਆਨੰਦ ਆਉਂਦਾ ਜਦੋਂ ਆਪਾਂ ਇੱਕ ਮਨ ਹੋ ਕੇ ਬੈਠ ਕੇ ਸੁਣਦੇ ਆਂਗੇ, ਹੈ ਨਾ। ਤੇ ਇੱਥੇ ਮਿਸਰੀ ਦਾ ਪ੍ਰਸ਼ਾਦ ਔਰ ਜੋ ਛੋਲੇ ਹੁੰਦੇ ਨੇ, ਆਪਾਂ ਇੱਥੇ ਧਰ ਦਿੰਦੇ ਹਾਂ ਭੁੱਜੇ ਛੋਲੇ, ਤੇ ਫਿਰ ਆਪਾਂ ਨੂੰ ਇੱਥੇ ਮਿਸਰੀ ਦਾ ਪ੍ਰਸ਼ਾਦ ਮਿਲ ਜਾਂਦਾ ਗਾ। ਬਸਮਤ ਨਗਰ ਗੁਰੂ ਗੋਬਿੰਦ ਸਿੰਘ ਜੀ ਦੱਖਣ ਦੀ ਯਾਤਰਾ ਵੇਲੇ ਬਾਲਾਪੁਰ, ਅਕੋਲਾ, ਅਮਰਾਵਤੀ, ਦੇਖੋ ਬਸਮਤ ਨਗਰ ਪਹੁੰਚੇ ਸੀਗੇ, ਹੈ ਨਾ ਜੀ। ਤੁਹਾਨੂੰ ਲਿਖਿਆ ਇਤਿਹਾਸ ਆਪਾਂ ਦਿਖਾ ਦਿੱਤਾ ਤੇ ਤੁਸੀਂ ਇਤਿਹਾਸ ਪੜ੍ਹ ਲੈਣਾ, ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਹੋ ਜਾਏਗੀ, ਕਿਉਂਕਿ ਆਪਾਂ ਤੋਂ ਇੱਕ ਭੁੱਲਣਹਾਰ ਜੀਵ ਆ, ਆਪਾਂ ਤੋਂ ਭੁੱਲ ਹੋ ਸਕਦੀ ਹੈਗੀ, ਪਰ ਇੱਥੇ ਲਿਖਿਆ ਹੋਇਆ ਇਤਿਹਾਸ 'ਤੇ ਕਦੀ ਭੁੱਲ ਨਹੀਂ ਹੁੰਦੀ ਗੀ। ਆਪਾਂ ਇਸ ਲਈ ਤੁਹਾਨੂੰ ਫਿਰ ਇਤਿਹਾਸ ਹੀ ਦਿਖਾਇਆ ਕਿ ਤੁਸੀਂ ਇਤਿਹਾਸ ਪੜ੍ਹੋ।
ਪੜ੍ਹਨ ਦੇ ਵਿੱਚ ਸਾਰੀ ਜਾਣਕਾਰੀ ਮਿਲ ਜਾਂਦੀ ਹੈ, ਦੱਸਣ ਦੇ ਵਿੱਚ ਥੋੜ੍ਹੀ ਬਹੁਤੀ ਜਾਣਕਾਰੀ ਰਹਿ ਜਾਂਦੀ ਹੈ, ਜ਼ਰੂਰ ਰਹਿ ਜਾਂਦੀ ਹੈ, ਅਣਜਾਣੇ 'ਤੇ ਰਹਿੰਦੀ ਹੈ, ਕੋਈ ਜਾਣ ਕੇ ਨਹੀਂ ਗਾ ਕਿ ਇਹ ਜਾਣਕਾਰੀ ਛੱਡੇ ਤੇ, ਪਰ ਆਪਾਂ ਇਹ ਜਾਣਕਾਰੀ ਨਹੀਂ ਛੱਡਦੇ ਗੇ। ਤਾਂ ਆਪਾਂ ਇੱਥੋਂ ਤੁਹਾਨੂੰ ਦਿਖਾਉਂਦੇ ਹਾਂ ਥੱਲੇ। ਆਪਾਂ ਹੇਠਾਂ ਉਤਰੇ ਤੇ ਆਪਾਂ ਚਲੇ ਗਏ ਹਾਂ ਜੀ ਲੰਗਰ ਹਾਲ ਦੇ ਵਿੱਚ। ਲੰਗਰ ਹਾਲ ਥੱਲੇ ਬਣਿਆ ਹੋਇਆ, ਬੇਸਮੈਂਟ ਦੇ ਵਿੱਚ ਲੰਗਰ ਹਾਲ ਬਣਿਆ ਹੋਇਆ ਵਾ। ਬਹੁਤ ਹੀ ਖੁੱਲ੍ਹਾ ਡੁੱਲ੍ਹਾ ਲੰਗਰ ਹਾਲ ਹੈ, ਕੋਈ ਛੋਟਾ ਜਿਹਾ ਲੰਗਰ ਹਾਲ ਨਹੀਂ ਗਾ। ਸੰਗਤਾਂ ਆਉਂਦੀਆਂ ਨੇ, ਥੋੜ੍ਹੀ ਥੋੜ੍ਹੀ ਸੰਗਤਾਂ ਆਉਂਦੀਆਂ, ਕਈਆਂ ਨਹੀਂ ਪਤਾ ਹੁੰਦਾ, ਸਿੱਧੇ ਨਿਕਲ ਜਾਂਦੇ ਬਾਬਾ ਨਾਮਦੇਵ ਜੀ ਦੇ ਪਹਿਲਾਂ। ਤੇ ਬਸਮਤ ਨਗਰ ਦੇ ਵਿੱਚ ਹੁਣ ਤਾਂ ਕਾਫੀ ਡਰਾਈਵਰ ਵੀਰ ਲੈ ਕੇ ਆਉਂਦੇ ਆ, ਉਹ ਇਤਿਹਾਸ ਦੱਸ ਦਿੰਦੇ ਨੇ। ਡਰਾਈਵਰ ਜੋ ਅੱਛੇ ਡਰਾਈਵਰ ਨੇ, ਉਹ ਆਪਾਂ ਨੂੰ ਅੱਛੇ ਰਸਤੇ 'ਤੇ ਲੈ ਕੇ ਆਉਂਦੇ ਆ, ਦਰਸ਼ਨ ਦੀਦਾਰੇ ਕਰਵਾ ਦਿੰਦੇ ਨੇ। ਥੱਲੇ ਥੜਾ ਸਾਹਿਬ ਬਣਿਆ ਹੋਇਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਣਿਆ ਹੋਇਆ ਥੜਾ ਸਾਹਿਬ, ਉੱਤੇ ਲਿਖਿਆ ਹੋਇਆ ਦੇਖੋ ਜੀ ਥੜਾ ਸਾਹਿਬ। ਥੜਾ ਸਾਹਿਬ ਤੋਂ ਹੁੰਦੇ ਆਪਾਂ ਦਰਸ਼ਨ ਕੀਤੇ, ਮੱਥਾ ਟੇਕ ਕੇ ਫਿਰ ਆਪਾਂ ਅੱਗੇ ਹੋਏ ਸੀ ਲੰਗਰ ਵੱਲ। ਇਹ ਥੜਾ ਸਾਹਿਬ ਹੈ, ਤੁਹਾਨੂੰ ਦਰਸ਼ਨ ਕਰਾਈ ਦਿੰਦੇ ਆਪਾਂ ਥੜਾ ਸਾਹਿਬ ਦੇ। ਦਰਸ਼ਨ ਕਰੋ ਜੀ। ਇਹ ਥੜਾ ਸਾਹਿਬ ਹੈ ਜੋ ਕਿ ਬੇਸਮੈਂਟ 'ਚ ਬਣਿਆ ਹੋਇਆ ਵਾ ਇਹ ਥੜਾ ਸਾਹਿਬ। ਇੱਥੇ ਲੰਗਰ ਦੇਖੋ ਸਾਹਮਣੇ ਜੋ ਲੱਗੇ ਨੇ, ਇੱਥੇ ਹੈਗੇ ਛੋਲਿਆਂ ਦਾ ਲੰਗਰ ਤੇ ਬਹੁਤ ਹੁੰਦੇ ਟੇਸਟੀ। ਆਪਾਂ ਤਾਂ ਬਹੁਤ ਖਾ ਕੇ ਜਾਂਦੇ ਇੱਥੋਂ, ਮੈਨੂੰ ਬੜੇ ਚੰਗਾ ਲੱਗਦਾ ਕਿਉਂਕਿ ਗੁਰੂ ਦੀ ਬਾਣੀ ਪੜ੍ਹੀ ਹੁੰਦੀ। ਆਪਾਂ ਇੱਥੋਂ ਤੁਰ ਪਏ ਹਾਂ ਫਿਰ ਖਾ ਕੇ ਇੱਧਰ ਬਾਬਾ ਨਾਮਦੇਵ ਜੀ ਦੇ ਦਰ 'ਤੇ ਜਾਣ ਲਈ। ਤੇ ਆਪਾਂ ਬਾਬਾ ਨਾਮਦੇਵ ਜੀ ਦੇ ਦਰ 'ਤੇ ਜਾਂਦੇ, ਦੇਖੋ ਕਿੰਨੀ ਹਰਿਆਲੀ ਹੈ ਇੱਧਰ, ਬਹੁਤ ਜ਼ਿਆਦਾ ਅੱਛੀ ਹਰਿਆਲੀ ਹੈ। ਸਭ ਤੋਂ ਜ਼ਿਆਦਾ ਹਲਦੀ ਲੱਗੀ ਹੋਈ ਹੈ ਇੱਧਰ, ਹਲਦੀ ਦੀ ਖੇਤੀ ਔਰ ਕੇਲਿਆਂ ਦੀ ਖੇਤੀ, ਦੋ ਚੀਜ਼ਾਂ ਦੀ ਖੇਤੀ ਹੁੰਦੀ ਹੈ। ਹਰਹਰ ਦੇਖੋ ਕਿੰਨੀ ਖੜ੍ਹੀ ਹੈ ਇੱਥੇ ਤੇ ਕਮਾਦ ਬਹੁਤ ਜ਼ਿਆਦਾ ਆ, ਬਹੁਤ ਕਮਾਦ ਹੁੰਦਾ। ਹਲਦੀ ਤੁਸੀਂ ਦੇਖੋਗੇ ਇਕੱਠੇ 4-4, 5-5 ਕਿੱਲੇ ਹਲਦੀ ਇੱਕ ਸਾਈਡ 'ਤੇ ਤੁਹਾਨੂੰ ਦਿਖਾਈ ਦੇਣਗੇ। ਤੇ ਇਸ ਲਈ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਹਲਦੀ ਦੀ ਖੇਤੀ ਹੈ। ਪਹਾੜੀਆਂ ਆ ਗਈਆਂ ਤੇ ਪਹਾੜੀਆਂ ਵੀ ਅੱਛੀਆਂ ਲੱਗ ਰਹੀਆਂ, ਕਿੰਨੇ ਸੋਹਣੇ ਦਰਖਤ ਨੇ ਉੱਪਰ, ਹਰਿਆਲੀ ਹਰਿਆਲੀ ਚਾਰੇ ਪਾਸੇ ਹੈ। ਆਪਣੇ ਪੰਜਾਬ ਦੇ ਵਿੱਚ ਹਰਿਆਲੀ ਬਹੁਤ ਘੱਟ ਗਈ ਹੈ ਤੇ ਪਰ ਉੱਧਰ ਹਰਿਆਲੀ ਬਹੁਤ ਜ਼ਿਆਦਾ ਹੈ। ਆਪਾਂ ਆ ਗਏ ਮੰਦਰ ਆ ਉੱਥੇ ਇੱਕ ਮੰਦਰ ਦੇ ਵਿੱਚ ਜਿੱਥੇ ਬਾਬਾ ਨਾਮਦੇਵ ਜੀ ਦੀ ਚੱਕੀ ਪਈ ਹੈ। ਆਪਾਂ ਚੱਕੀ ਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ। ਇੱਧਰਲੀ ਸਾਈਡ 'ਤੇ ਵੀ ਪੰਡਤ ਜੀ ਬੈਠੇ ਨੇ ਤੇ ਇਹ ਪੰਡਤ ਜੀ ਬਹੁਤ ਕੁਛ ਕਹਿੰਦੇ ਨੇ, ਇਹ ਲਵਾਓ, ਖੜਾਵਾਂ ਲਗਾ ਲਓ, ਇਹ ਲਗਾ ਲਓ। ਸਿਰਫ ਇੱਥੇ ਚਲੋ ਆਪਾਂ ਤਾਂ ਕੀ ਟਿੱਪਣੀ ਕਰਨੀ ਹੈ, ਆਪਾਂ ਬਾਬਾ ਨਾਮਦੇਵ ਜੀ ਦੇ ਦਰਸ਼ਨ ਕਰਨ ਆਏ ਤੇ ਬਾਬਾ ਨਾਮਦੇਵ ਜੀ ਦੇ ਦਰਸ਼ਨ ਕਰਾਂਗੇ। ਤੇ ਆਓ ਤੁਹਾਨੂੰ ਕਰਾਉਂਦੇ ਆਪਾਂ ਚੱਕੀ ਦੇ ਦਰਸ਼ਨ, ਕਿਉਂਕਿ ਕਰਮਾਂ ਵਾਲੇ ਭਾਗਾਂ ਵਾਲੇ ਆਉਂਦੇ ਜਿਹੜੇ ਇੱਥੇ ਚੱਲ ਕੇ ਆਉਂਦੇ ਨੇ। ਵਾਹਿਗੁਰੂ ਸਭ ਨੂੰ ਇਹ ਦੇਵੇ, ਬਖਸ਼ਿਸ਼ ਕਰੇ, ਤੰਦਰੁਸਤੀ ਦੇਵੇ ਕਿ ਇੱਕ ਵਾਰੀ ਜ਼ਰੂਰ ਹਜ਼ੂਰ ਸਾਹਿਬ ਦੀ ਧਰਤੀ 'ਤੇ ਆਓ ਤਾਂ ਅੱਗੇ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਇਹ ਹੈ ਚੱਕੀ ਤੇ ਸਾਰੇ ਇੱਥੇ ਦੇਖੋ ਜਿਹਨਾਂ ਨੂੰ ਪਤਾ ਕੋਈ ਫੁੱਲ ਲੈ ਕੇ ਆਉਂਦਾ ਹਨਾ, ਆਪਾਂ ਫੁੱਲ ਨਹੀਂ ਲੈ ਕੇ ਆਉਂਦੇ, ਆਪਾਂ ਫੁੱਲ ਵੰਡੇ ਦੇ ਪੈਸੇ ਹੀ ਪਾਉਣੇ ਹੈਗੇ, ਕਿਉਂਕਿ ਫੁੱਲ ਦਾ ਮੈਨੂੰ ਯਾਦ ਆਈ ਮੈਂ ਬਹੁਤ ਵਾਰੀ ਹਾਂ, ਪਰ ਫੁੱਲ ਨਹੀਂ, ਮੈਂ ਪੈਸੇ ਲੈ ਕੇ ਆਉਂਦੀ, ਪੈਸੇ ਦੇ ਕੇ ਹੀ ਫੁੱਲਾਂ ਦੇ ਜਾਂਦੀ ਹੈਗੀ। ਦੱਸਣਗੇ ਕਿ ਇੱਕ ਦਿਨ ਦੇ ਫੁੱਲ ਦੇ ਇੰਨੇ ਪੈਸੇ ਲੱਗਦੇ, ਇੱਕ ਚੱਕੀ ਘੁਮਾਉਂਦੇ ਨੇ ਇੱਥੇ। ਇੱਥੇ ਇੱਕ ਦਿਨ ਲੰਗਰ ਕਹਿੰਦੇ ਜ਼ਰੂਰ ਤਿਆਰ ਹੁੰਦਾ ਵਾ, ਦੱਸਿਆ ਸੀ ਉਹਨਾਂ ਨੇ ਕਿਹੜੇ ਦਿਨ, ਪਰ ਮੈਂ ਭੁੱਲ ਗਈ। ਬਹੁਤ ਸੋਹਣੀ ਦੇਖੋ ਕਿੰਨੀ ਸੋਹਣੀ ਚੱਕੀ ਜਚਾਈ ਹੈਗੀ। ਇੱਥੋਂ ਹੀ ਇਹ ਦੇਖੋ ਆਪਾਂ ਵੀ ਚੱਕੀ ਘੁਮਾਉਣ ਲੱਗ ਗਏ ਹਾਂ, ਕਿਉਂਕਿ ਆਪਾਂ ਵੀ ਇੱਥੇ ਆਏ ਹੋਏ ਸੀ ਦਰਸ਼ਨ ਦੀਦਾਰੇ ਕਰਨ ਬਾਬਾ ਨਾਮਦੇਵ ਜੀ ਦੇ।
ਇਹ ਨਾਮਦੇਵ ਜੀ ਦੀ ਚੱਕੀ ਤੇ ਆਪਾਂ ਖੜ੍ਹ ਕੇ ਨੇ ਫੋਟੋ ਵੀ ਕਰਵਾਇਆ ਕਿ ਜਦੋਂ ਆਪਾਂ ਆਏ ਹਾਂ ਤਾਂ ਥੋੜ੍ਹੀ ਯਾਦਗਾਰ ਰਹਿ ਜਾਣ ਪਲ, ਹਨਾ। ਤੇ ਬਾਕੀ ਸੰਗਤਾਂ ਵੀ ਦੇਖੋ ਲਾਈਨ ਦੇ ਵਿੱਚ ਲੱਗੀਆਂ ਨੇ। ਜਿੰਨੀਆਂ ਸੰਗਤਾਂ ਆਉਂਦੀਆਂ ਨੇ ਨਾ ਹਜ਼ੂਰ ਸਾਹਿਬ, ਕੋਈ ਹੋਏਗਾ ਜੋ ਬਾਬਾ ਨਾਮਦੇਵ ਜੀ ਦੇ ਨਹੀਂ ਆਏਗਾ। ਇਹ ਰਸਤੇ ਦੇ ਵਿੱਚ ਆਉਂਦੇ ਨੇ ਬਸਮਤ ਨਗਰ ਤੋਂ ਅੱਗੇ, ਗੁਰਦੁਆਰਾ ਸਾਹਿਬ ਤੋਂ ਅੱਗੇ, ਤੇ ਇੱਥੇ ਬੈਠ ਜਾਂਦੇ ਨੇ ਸਾਰੇ। ਪੰਡਤ ਜੀ ਬੈਠੇ, ਪੰਡਤ ਜੀ ਬਹੁਤ ਅੱਛਾ ਇਤਿਹਾਸ ਦੱਸਦੇ ਨੇ। ਤੋ ਕਿਉਂਕਿ ਅੱਗੇ ਦੇਖੋ ਮੰਦਿਰ ਬਣਿਆ ਹੋਇਆ ਹੈ। ਆਪਾਂ ਜਦੋਂ ਆਏ ਤਾਂ ਆਪਾਂ ਸਾਰੀ ਜਗ੍ਹਾ ਤੇ ਮੱਥਾ ਟੇਕਣਾ ਬਣਦਾ ਆਪਣਾ, ਹੈ ਨਾ। ਤੇ ਮੈਂ ਵੀ ਇੱਥੇ ਮੱਥਾ ਟੇਕਿਆ, ਸਾਰੀ ਸੰਗਤ ਨੇ ਮੱਥਾ ਟੇਕਿਆ। ਤੇ ਦੇਖੋ, ਸਾਰਿਆਂ ਨੂੰ ਹੁੰਦਾ ਕਿ ਮੈਂ ਚੱਕੀ ਘੁਮਾਵਾਂ, ਹੈ ਨਾ। ਤੇ ਕਿਉਂਕਿ ਜੋ ਮਰਜ਼ਾਦਾ ਜੋ ਦੱਸ ਰਹੇ ਨੇ, ਆਪਾਂ ਦੱਸਣ ਦੇ ਮੁਤਾਬਕ ਚੱਲ ਰਹੇ ਹੈਗੇ ਸਾਰੇ। ਗੁਰੂ ਆਪਣਾ ਬਾਬਾ ਨਾਮਦੇਵ ਜੀ ਨੂੰ ਹਰ ਇੱਕ ਇਨਸਾਨ ਮੰਨਦਾ ਵਾ, ਕੋਈ ਹੋਏਗਾ ਜਿਹਨੇ। ਦੇਖੋ ਕਿੰਨੇ ਸੋਹਣੇ ਬੱਚੇ ਖੜ੍ਹੇ ਨੇ, ਪਿਆਰੇ ਬੱਚੇ ਨੇ। ਇਹ ਵੀ ਦੇਖੋ ਚੱਕੀ ਚੱਲ ਨਹੀਂ ਰਹੀ, ਬੜਾ ਜ਼ੋਰ ਲਾ ਰਿਹਾ। ਸ਼ਾਇਦ ਹੋ ਸਕਦਾ ਇਹ ਇਹਨਾਂ ਦੇ ਨਾਲ ਦੇ ਨੇ, ਚੱਕੀ ਜੋ ਇਹਨਾਂ ਦੇ ਨਾਲ ਕਰ ਰਹੇ ਨੇ। ਬਾਬਾ ਜੀ ਖੜ੍ਹੇ ਨੇ ਇੱਥੇ ਤੇ ਮਗਰਲੀ ਵੀ ਆ ਕੇ ਬੀਬੀਆਂ ਭੈਣਾਂ ਸਾਰੀਆਂ ਨੇ ਜ਼ਰੂਰ ਚੱਕੀ ਘੁਮਾਉਣੀ ਹੈ। ਦੇਖੋ ਜੀ, ਉਹ ਵਿਚਾਰੇ ਦੱਸ ਰਹੇ, ਇਹਨਾਂ ਨੂੰ ਪਤਾ ਨਹੀਂ ਸੀ ਲੱਗਿਆ ਤੇ ਉਹਨਾਂ ਨੇ ਚੱਕੀ ਘੁਮਾਉਣ ਲਈ ਇਹ ਅੱਗੇ ਕਰ ਲਿਆ ਕਿ ਚਲੋ ਜੀ, ਅਸੀਂ ਵੀ ਘੁਮਾਉਣੀ ਚੱਕੀ। ਤੇ ਇਹ ਅੱਗੇ ਵੀ ਆ ਗਏ, ਇਹ ਸਾਡੇ ਨਾਲ ਦੇ ਨੇ। ਇਹ ਵੀ ਸਾਰੇ ਦਰਸ਼ਨ ਦੀਦਾਰੇ ਕਰਨ ਆਉਂਦੇ ਹੀ ਆਉਂਦੇ ਨੇ ਜੀ। ਕਰਮਾਂ ਵਾਲੇ ਫਸਟ ਵਾਰੀ ਆਏ ਨੇ, ਆਪਾਂ ਤਾਂ ਕਾਫੀ ਵਾਰ ਗਏ ਨੇ। ਤੇ ਅੱਗੇ ਬੀਬੀ ਜੀ ਆਏ ਨੇ ਕੋਈ, ਇਹ ਵੀ ਆਏ ਨੇ, ਸਾਰੇ ਦਰਸ਼ਨ ਦੀਦਾਰੇ ਕਰ ਰਹੇ ਨੇ। ਕਰਮਾਂ ਨਾਲ ਆਉਂਦੇ, ਪਹਿਲੀ ਵਾਰੀ ਆਏ ਨੇ ਜੋ ਚੱਕੀ ਘੁਮਾ ਰਹੇ ਨੇ। ਤੇ ਚਲੋ ਆਪਾਂ ਤਾਂ ਬਾਬੇ ਦੀ ਕਿਰਪਾ ਨਾਲ ਬਹੁਤ ਵਾਰੀ ਆ ਚੁੱਕੇ ਹਾਂ। ਬਾਬਾ ਜੀ ਆਪਾਂ ਨੂੰ ਲਿਆਉਂਦੇ ਰਹਿਣ, ਤੰਦਰੁਸਤੀ ਦਿੰਦੇ ਰਹਿਣ, ਆਪਾਂ ਫੇਰ ਇੱਥੇ ਆਉਂਦੇ ਰਹੀਏ। ਇਹ ਵੀ ਹੁਣ ਚੱਕੀ ਘੁਮਾਉਣਗੇ, ਇਹਨਾਂ ਤੋਂ ਰਹਿ ਗਈ ਸੀਗੀ। ਇਹ ਨੇ ਤਿੰਨੇ ਰਿਸ਼ਤੇਦਾਰ ਜੋ ਸਾਈਡ ਤੇ ਖੜ੍ਹੀਆਂ ਨੇ, ਹਰੇ ਸੂਟ ਵਾਲੀ ਤੋਂ ਬਿਨਾਂ ਤਿੰਨੇ ਨਨਾਣ ਭਰਜਾਈ ਨੇ। ਪਿਛਲੀਆਂ ਦੋਨੇ ਭੈਣਾਂ ਤੇ ਤੀਸਰੀ ਇਹਨਾਂ ਦੀ ਭਰਜਾਈ ਹੈ ਫੁੱਲਾਂ ਵਾਲੇ ਸੂਟ ਵਾਲੀ। ਤਿੰਨੇ ਨਨਾਣ ਭਰਜਾਈਆਂ ਆਈਆਂ ਨੇ ਤੇ ਚੱਕੀ ਘੁਮਾਉਂਦੇ ਤੇ ਆਪਾਂ ਵੀ ਆ ਗਏ। ਤੋ ਮੈਨੂੰ ਬੋਲਦੇ, ਚਲੋ ਆਪਾਂ ਸਾਰੇ ਜਾਣੇ ਰਲ ਕੇ ਇੱਥੇ ਯਾਦਗਾਰ ਪਲ ਹੀ ਹੁੰਦੇ ਨੇ, ਹਨਾ, ਹੋਰ ਤਾਂ ਇੱਥੇ ਕੁਛ ਨਹੀਂ ਹੁੰਦਾ ਵਾ। ਦਰਸ਼ਨ ਦੀਦਾਰੇ ਹੁੰਦੇ ਨੇ ਤੇ ਸਾਰਿਆਂ ਨਾਲ ਮਿਲ ਕੇ ਇਹ ਆ ਜਾਈਦਾ ਵਾ ਆਪਾਂ ਪਰਮਾਤਮਾ ਦੀ ਓਟ ਆਸਰੇ ਦੇ ਨਾਲ। ਪਰ ਤੁਸੀਂ ਵੀ ਸਾਰੇ ਦਰਸ਼ਨ ਦੀਦਾਰੇ ਜ਼ਰੂਰ ਕਰੋ, ਬੱਚਿਆਂ ਨੂੰ ਜ਼ਰੂਰ ਇਤਿਹਾਸ ਦੱਸੋ, ਇਤਿਹਾਸ ਬਾਰੇ ਦੱਸੋ, ਲੈ ਕੇ ਆਓ ਬੱਚਿਆਂ ਨੂੰ, ਛੁੱਟੀਆਂ ਦੇ ਵਿੱਚ ਲੈ ਕੇ ਆਓ। ਤੋ ਯਾਤਰਾ ਤੁਹਾਡੇ ਤੇ ਹੈ, ਤੁਸੀਂ ਕਿੰਨੇ ਦਿਨ ਦੀ ਲੰਬੀ ਯਾਤਰਾ ਰੱਖਣੀ ਜਾਂ ਵੱਡੀ ਯਾਤਰਾ, ਛੋਟੀ ਯਾਤਰਾ ਤੁਹਾਡੇ ਤੇ ਹੋਏਗੀ। ਤੇ ਸਾਡੀ ਯਾਤਰਾ ਤਾਂ ਜੀ ਇੱਥੇ ਤਕਰੀਬਨ ਤਕਰੀਬਨ 11 ਦਿਨ ਦੀ ਯਾਤਰਾ ਤੇ ਅੱਗੇ ਚਲੇ ਗਏ। ਅੱਗੇ ਵੀ ਮੰਦਿਰ ਬਣਿਆ ਹੋਇਆ ਬਾਬਾ ਨਾਮਦੇਵ ਜੀ ਦਾ, ਦੇਖੋ ਕਿੱਡਾ ਸੋਹਣਾ ਮੰਦਿਰ ਬਣਿਆ ਹੋਇਆ ਵਾ। ਤੇ ਆਪਾਂ ਤੁਹਾਨੂੰ ਇਸ ਮੰਦਿਰ ਦੇ ਅੰਦਰੋਂ ਵੀ ਦਰਸ਼ਨ ਜ਼ਰੂਰ ਕਰਾਵਾਂਗੇ। ਤੋ ਇਹ ਦਰਸ਼ਨ ਦੀਦਾਰੇ ਕਰਨੇ ਆ, ਆਪਾਂ ਆਏ ਆ, ਸੰਗਤ ਭਾਗਾਂ ਨਾਲ ਆਉਂਦੀ ਆ, ਜਿਉਂਦੇ ਜੀ ਇੱਥੇ ਆਇਆ ਜਾਂਦਾ ਵਾ, ਹਨਾ। ਤੋ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਆ ਸਾਰੀ ਸੰਗਤ ਨੂੰ ਇੱਕ ਵਾਰੀ। ਘਰਾਂ ਦੇ ਕੰਮ ਖਤਮ ਨਹੀਂ ਹੁੰਦੇ, ਘਰਾਂ ਦੇ ਕੰਮ ਖਤਮ ਹੋਣ ਤਾਂ ਇਨਸਾਨ ਖਤਮ ਹੋਣ ਤੇ ਹੀ ਖਤਮ ਹੁੰਦੇ ਨੇ ਘਰਾਂ ਦੇ ਕੰਮ, ਵੈਸੇ ਨਹੀਂ ਹੁੰਦੇ ਗੇ। ਵੈਸੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਦੋਂ ਜਾ ਕੇ ਖਤਮ ਹੋਣੇ ਨੇ ਕੰਮ। ਇਸ ਲਈ ਆਪਾਂ ਤਾਂ ਦਰਸ਼ਨ ਦੀਦਾਰੇ ਕਰਦੇ ਰਹਿੰਦੇ ਆ। ਇਤਿਹਾਸ ਔਰ ਆਪਣਾ ਜਾਣਾ ਧਾਰਮਿਕ ਸਥਾਨਾਂ ਤੇ ਜਾਣਾ ਮੈਨੂੰ ਬੜਾ ਚੰਗਾ ਲੱਗਦਾ ਤੇ ਆਪਾਂ ਤੁਰੇ ਰਹਿੰਦੇ ਹਾਂ। ਦੇਖੋ, ਇਹਨਾਂ ਤੋਂ ਚੜ੍ਹ ਨਹੀਂ ਰਿਹਾ ਪੌੜੀਆਂ, ਫਿਰ ਵੀ ਚੜ੍ਹ ਕੇ ਅੰਦਰ ਦਰਸ਼ਨ ਕਰਨ ਲਈ ਗਏ, ਕਿ ਦਰਸ਼ਨ ਦੀ ਤਾਂਘ ਹੁੰਦੀ ਹੈ ਸਾਰਿਆਂ ਨੂੰ ਕਿ ਦਰਸ਼ਨ ਕਰਕੇ ਆਈਏ। ਇਹ ਤੁਹਾਨੂੰ ਆਪਾਂ ਦਰਸ਼ਨ ਦਿਦਾਰੇ ਕਰਾ ਰਹੇ ਹਾਂਗੇ। ਅੰਦਰ ਬੀਬੀਆਂ ਭੈਣਾਂ ਜਾਂਦੀਆਂ ਨੇ ਤੇ ਉੱਥੇ ਲਿਖ ਕੇ ਲਾਇਆ ਹੋਇਆ ਗਾ ਜੀ, ਇੱਥੇ ਕੋਈ ਫੋਟੋ ਨਹੀਂ ਕਰਨਾ, ਵੀਡੀਓ ਨਹੀਂ ਬਣਾਉਣੀ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਆਪਾਂ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੇ, ਤੁਹਾਨੂੰ ਅੰਦਰ ਦਰਸ਼ਨ ਕਰਾਵਾਂਗੇ। ਸਾਰੇ ਸੰਗਤ ਕੋਈ ਮੁੜ ਕੇ ਵਾਪਸ ਆ ਰਹੇ ਨੇ। ਸਾਡੇ ਨਾਲ ਦੀ ਸੰਗਤ ਵਾਲੇ ਆਦਮੀ ਲੋਕ ਤੇ ਬੀਬੀਆਂ ਦੇ ਗੋਡੇ ਦੁਖਦੇ ਸੀ, ਉਹਨਾਂ ਦੋ ਬੀਬੀਆਂ ਤੋਂ ਤਾਂ ਚੱਲ ਨਹੀਂ ਹੋ ਰਿਹਾ ਸੀਗਾ ਤੇ ਸਾਨੂੰ ਵੀ ਫਿਰ ਉਹਨਾਂ ਦੇ ਨਾਲ ਨਾਲ ਹੌਲੀ ਹੌਲੀ ਤੁਰਨਾ ਪੈ ਗਿਆ, ਕਿਉਂਕਿ ਆਪਾਂ ਛੱਡ ਨਹੀਂ ਸਕਦੇ, ਆਪਣੇ ਨਾਲ ਆਈਆਂ ਹੋਈਆਂ ਸੰਗਤਾਂ ਨੇ। ਸੰਗਤਾਂ ਦੇ ਨਾਲ ਹੀ ਆਉਣਾ ਚੰਗਾ ਲੱਗਦਾ। ਤੇ ਤੁਸੀਂ ਸਾਰੀ ਵੀਡੀਓ ਦੇ ਉੱਪਰ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਵਾ, ਜਿਹਨੂੰ ਆਪਾਂ ਛੱਤ ਕਹਿ ਦਿੰਦੇ ਹਾਂ, ਇਹ ਗੋਲਾਈ 'ਚ ਬਣੀ ਹੋਈ ਹੈਗੀ ਬਾਬਾ ਨਾਮਦੇਵ ਜੀ ਦੇ ਦਰਬਾਰ ਤੇ। ਤੇ ਅੰਦਰ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ ਵੀਡੀਓ ਬਣਾ ਕੇ ਕਿ ਅੰਦਰ ਕੀ ਹੈਗਾ। ਤੋ ਇਹ ਦੇਖੋ ਜੀ, ਅੰਦਰ ਮੱਥਾ ਟੇਕਦੇ ਲਾਈਨ ਲੱਗਦੀ ਹੈ, ਲਾਈਨ ਲੱਗ ਕੇ ਮੱਥਾ ਟੇਕਿਆ ਜਾਂਦਾ। ਆਪਾਂ ਵੀ ਲਾਈਨ ਦੇ ਵਿੱਚ ਲੱਗੇ, ਲਾਈਨ 'ਚ ਲੱਗ ਕੇ ਫਿਰ ਆਪਾਂ ਨੇ ਮੱਥਾ ਟੇਕਿਆ। ਮੈਥੋਂ ਸਾਰੇ ਅੱਗੇ ਖੜ੍ਹੇ ਮੇਰੇ ਨਾਲ ਦੇ ਸੰਗਤ ਨੇ। ਤੇ ਤੁਸੀਂ ਜ਼ਰੂਰ ਬੱਚਿਆਂ ਨੂੰ ਲੈ ਕੇ ਜਾਓ ਪਲੀਜ਼, ਮੇਰੀ ਇੱਕ ਰਿਕੁਐਸਟ ਆ, ਜ਼ਰੂਰ ਲੈ ਕੇ ਜਾਇਓ। ਤੇ ਤੁਸੀਂ ਮੇਰੀ ਵੀਡੀਓ ਵੇਖਦੇ ਰਹੋ, ਆਪਾਂ ਤੁਹਾਨੂੰ ਦਰਸ਼ਨ ਹਰ ਗੁਰਦੁਆਰਾ ਸਾਹਿਬ ਦੇ ਜਿੱਥੇ ਜਿੱਥੇ ਜਾਂਦੇ ਦਰਸ਼ਨ ਦਿਦਾਰੇ ਕਰਾਉਂਦੇ ਰਹਾਂਗੇ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੁਹਾਡੀ ਬੜੀ ਮਿਹਰਬਾਨੀ ਹੋਏਗੀ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਆਪਾਂ ਅੱਗੇ ਨੂੰ ਵਧਦੇ ਹਾਂ ਤੇ ਸਾਰਿਆਂ ਦੇ ਸਹਿਯੋਗ ਨਾਲ ਇੱਕ ਦੂਸਰੇ ਦਾ ਸਹਿਯੋਗ ਕਰਨਾ ਹੀ ਬਣਦਾ ਆਪਣਾ, ਇਹ ਆਪਣਾ ਜ਼ਰੂਰ ਚਾਹੀਦਾ ਆਪਾਂ ਨੂੰ। ਇਹ ਦੇਖੋ, ਉੱਥੇ ਅੰਦਰ ਕਹਿੰਦੇ ਸੀ ਵੀਡੀਓ ਨਹੀਂ ਬਣਾਉਣੀ, ਜੋ ਅੱਗੇ ਖੜ੍ਹਾ ਹੈ ਪੁਜਾਰੀ, ਤੇ ਪਰ ਮੈਂ ਇਹਦੀ ਵੀਡੀਓ ਜ਼ਰੂਰ ਬਣਾਈ ਸੀ ਕਿ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਬਾਬਾ ਨਾਮਦੇਵ ਜੀ ਦੇ ਅੰਦਰ ਹੈ ਬਣਿਆ, ਤੇ ਮੈਂ ਦਰਸ਼ਨ ਦਿਦਾਰੇ ਤੁਹਾਨੂੰ ਕਰਾ ਰਹੀ ਹਾਂ, ਵੀਡੀਓ ਬਣਾ ਰਹੇ ਹਾਂ ਆਪਾਂ, ਕਿਉਂਕਿ ਆਪਾਂ ਪੰਜਾਬੀ ਟਲਦੇ ਤਾਂ ਹੁੰਦੇ ਨਹੀਂ, ਆਪਾਂ ਹਰ ਇੱਕ ਚੀਜ਼ ਕਰਕੇ ਰਹਿੰਦੇ ਹਾਂ। ਇੱਥੇ ਪ੍ਰਸ਼ਾਦ ਦਿੰਦੇ ਨੇ, ਪੈਸੇ ਪਾਓ ਫਿਰ ਕਹਿੰਦੇ ਪ੍ਰਸ਼ਾਦ ਦਿੰਦੇ ਆਪਾਂ। ਖੜਾਵਾਂ ਨੇ ਇੱਥੇ ਮੱਥਾ ਟੇਕਿਆ ਆਪਾਂ ਵੀ। ਦੇਖੋ ਤੁਸੀਂ ਅੰਦਰ ਦਾ, ਜਿੱਥੇ ਕਹਿੰਦੇ ਨਹੀਂ, ਇੱਥੇ ਲਿਖਿਆ ਹੋਇਆ ਵੀਡੀਓ ਨਹੀਂ ਬਣਾਉਣੀ ਜੀ, ਫੋਟੋ ਨਹੀਂ ਕਰਨੀ, ਪਰ ਆਪਾਂ ਨੇ ਬਣਾਈ ਇੱਕ। ਤੇ ਖੜਾਵਾਂ ਨੇ ਬਾਬਾ ਨਾਮਦੇਵ ਜੀ ਦੀਆਂ, ਤੁਸੀਂ ਵੀ ਦਰਸ਼ਨ ਕਰੋ। ਲਓ ਜੀ, ਆਪਾਂ ਹੁਣ ਨਿਕਲਦੇ ਆਂਗੇ ਬਾਹਰ। ਇੱਥੇ ਵੀ ਸਾਹਮਣੇ ਖੜਾਵਾਂ ਨੇ, ਆਪਾਂ ਇੱਥੇ ਮੱਥਾ ਟੇਕਿਆ। ਅੱਗੇ ਕਰ ਰਹੇ ਸੰਗਤਾਂ ਦੇ ਸਹਿਯੋਗ ਨਾਲ ਹੀ ਅੱਗੇ ਹੋ ਰਹੇ। ਇਹ ਸਾਰੰਗੀ ਬਾਬਾ ਨਾਮਦੇਵ ਜੀ ਦੀ, ਜਿਹਨਾਂ ਨਾਲ ਭਗਤੀ ਕਰਦੇ ਹੁੰਦੇ ਸੀ ਨਾ ਇਹ, ਇਹਨਾਂ ਦੇ ਨਾਲ ਇਹ ਨਰਸੀ ਕਹਿੰਦੇ ਨੇ। ਇਹ ਆਪਾਂ ਨਰਸੀ ਆਏ ਹੋਏ ਹਾਂ। ਤੇ ਇੱਧਰ ਵੀ ਇੱਕ ਮੰਦਰ ਸੀ ਤੇ ਆਪਾਂ ਉਸ ਮੰਦਰ ਦੇ ਵਿੱਚ ਵੀ ਜਾ ਕੇ ਮੱਥਾ ਟੇਕਿਆ ਬਾਬਾ ਨਾਮਦੇਵ ਜੀ ਦਾ ਕਹਿੰਦੇ ਨੇ। ਅੱਗੇ ਲੱਗੇ ਹੋਏ ਨੇ ਫੋਟੋ, ਤੁਸੀਂ ਦੇਖਦੇ ਰਹੋ। ਇਹ ਲੱਗੇ ਹੋਏ, ਇਹ ਹੈਗੇ ਜੀ ਹਲਦੀ। ਮੈਂ ਇਸ ਲਈ ਇਹਨਾਂ ਥੋੜ੍ਹਾ ਸੀਨ ਲਿਆ ਕਿ ਹਲਦੀ ਦੇ ਬੂਟੇ ਇਸ ਤਰ੍ਹਾਂ ਦੇ ਹੁੰਦੇ ਨੇ, ਹੈ ਨਾ, ਜਿੱਦਾਂ ਅਰਬੀ ਦੇ ਪੱਤੇ ਮੇਰੇ ਖਿਆਲ 'ਚ ਉੱਦਾਂ ਦੇ ਲੱਗ ਰਹੇ ਆ ਮੈਨੂੰ। ਇਹ ਜੋ ਕਿ ਬੂਟਾ ਕਾਨਾ ਜਿਹਾ ਲੱਗਿਆ, ਇਹ ਕੈਂਸਰ ਵਾਲਾ, ਇਹਦਾ ਨਾਮ ਮੈਂ ਭੁੱਲ ਗਈ ਹਾਂ ਕੀ ਆ।
ਤੇ ਇਹ ਮਿਲਦਾ। ਇਹ ਆ ਗਏ ਆਪਾਂ ਦਰਬਾਰ ਸਾਹਿਬ ਬਾਬਾ ਨਾਮਦੇਵ ਜੀ ਦੇ ਅਸਲੀ ਜਿੱਥੇ ਜਗ੍ਹਾ ਉੱਥੇ। ਇਹ ਦਰਬਾਰ ਸਾਹਿਬ ਬਾਬਾ ਨਾਮਦੇਵ ਜੀ ਦਾ ਅਸਲੀ, ਨਰਸਰੀ ਦੇ ਵਿੱਚ ਗਏ ਆ ਇੱਥੇ। ਤੇ ਇੱਥੇ ਆ ਕੇ ਆਪਾਂ ਹੁਣ ਮੱਥਾ ਟੇਕਦੇ ਆਂਗੇ ਤੇ ਸੰਗਤਾਂ ਵੀ ਇੱਥੇ ਮੱਥਾ ਟੇਕਦੀ। ਅੰਦਰ ਕਥਾਵਾਚਕ ਬੈਠੇ ਨੇ, ਬਹੁਤ ਹੀ ਸੋਹਣਾ ਇਤਿਹਾਸ ਸੁਣਾਉਂਦੇ ਨੇ, ਪਰ ਸਾਡੇ ਕੋਲੇ ਥੋੜ੍ਹਾ ਲੇਟ ਹੋ ਗਏ, ਪੂਰਾ ਇਤਿਹਾਸ ਨਹੀਂ ਸੁਣ ਪਾਏ ਆਪਾਂ ਉਹਨਾਂ ਦਾ ਕਿ ਬਾਬਾ ਨਾਮ ਜੀ ਬਹੁਤ ਲੰਬਾ ਇਤਿਹਾਸ ਆ। ਇਹਦੀ ਵੈਸੇ ਬੁੱਕ ਲੈ ਕੇ ਪੜ੍ਹੀ ਜਾਂਦੀ ਆ ਤੇ ਇਤਿਹਾਸ ਬਹੁਤ ਲੰਬਾ ਵਾ, ਕਿਉਂਕਿ ਰਾਜਿਆਂ ਨੇ ਬੜਾ ਤੰਗ ਕੀਤਾ। ਜਿੰਨੇ ਸਾਡੇ ਭਗਤ ਹੋਏ ਸਾਰਿਆਂ ਨੂੰ ਤਸੀਹੇ ਹੀ ਸਹਿਣੇ ਪਏ ਨੇ, ਤਸੀਹੇ ਸਹਿ ਕੇ ਹੀ ਸਾਡੀ ਇਹ ਸਿੱਖੀ ਪ੍ਰਾਪਤ ਹੋਈ ਹੈਗੀ। ਤੇ ਇਹ ਦੇਖੋ ਜੇ ਨੀਲੀ ਪੱਗ ਵਾਲੇ ਬੈਠੇ, ਇਹ ਇਤਿਹਾਸ ਸੁਣਾਉਂਦੇ ਹੁੰਦੇ ਨੇ, ਬਹੁਤ ਅੱਛਾ ਇਤਿਹਾਸ ਸੁਣਾਉਂਦੇ ਨੇ। ਤੇ ਤੁਸੀਂ ਵੀ ਜ਼ਰੂਰ ਆਓ, ਬੱਚਿਆਂ ਨੂੰ ਲੈ ਕੇ ਆਓ, ਇਤਿਹਾਸ ਸੁਣਾਓ, ਬੱਚੇ ਸਾਡਿਆਂ ਨੂੰ ਜਾਣਕਾਰੀ ਪ੍ਰਾਪਤ ਹੋਵੇ ਕਿ ਇਤਿਹਾਸ ਕੀ ਚੀਜ਼ ਆ, ਸਿੱਖੀ ਸਾਨੂੰ ਕਿੱਦਾਂ ਮਿਲੀ ਆ। ਸਿੱਖੀ ਨੂੰ ਜੋ ਬੱਚੇ ਟੁੱਟ ਰਹੇ ਨੇ, ਸਾਡੇ ਬੱਚੇ ਸਿੱਖੀ ਦਾ ਇਤਿਹਾਸ ਸੁਣ ਕੇ ਜ਼ਰੂਰ ਸੁਣਨਗੇ। ਇਹ ਹੈ ਲੱਗੀ ਹੋਈ ਜੋਤ, ਹਰ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਜਗਦੀ ਹੋਏਗੀ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਨਕਸ਼ਾ ਬਣਿਆ, ਜਿੱਥੇ ਨਵਾਂ ਦਰਬਾਰ ਸਾਹਿਬ ਬਣ ਰਿਹਾ, ਉਹਦੀ ਇਮਾਰਤ ਬਣ ਰਹੀ ਹੈ ਉੱਧਰ, ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਫੇਰ, ਕਿਉਂਕਿ ਉਹ ਇਮਾਰਤ ਹਲੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਈ। ਸੁੱਖ ਰੱਖੇ ਪ੍ਰਮਾਤਮਾ, ਬਾਬੇ ਨੇ ਚਾਹਿਆ ਤਾਂ ਆਪਾਂ ਫੇਰ ਆਵਾਂਗੇ ਇੱਥੇ ਦਰਸ਼ਨ ਕਰਨ ਬਾਬਾ ਨਾਮਦੇਵ ਜੀ ਦੇ। ਸੱਚਖੰਡ ਹਜ਼ੂਰ ਸਾਹਿਬ ਦੀ ਧਰਤੀ ਤੇ ਆਵਾਂਗੇ ਫੇਰ। ਤੇ ਧੰਨਵਾਦ, ਮਿਹਰਬਾਨੀ, ਬਣੇ ਰਹੋ ਤੁਸੀਂ ਮੇਰੇ ਨਾਲ।